ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਵੱਡੀ ਖਬਰ ਆ ਰਹੀ ਹੈ ਕਿ ਕਮਰਸ਼ੀਅਲ ਸੈਂਟਰ ਬਾਬੀਲੋਨਾ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ ਐਮਾਦੋਰਾ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਅਨਡਾਕੂਮੈਂਟ ਜਿੰਨੇ ਵੀ ਸੀਗੇ ਇਮੀਗ੍ਰਾਂਟਸ, ਉਹਨਾਂ ਨੂੰ ਬਰੀਕੀ ਦੇ ਨਾਲ ਚੈੱਕ ਕੀਤਾ। ਔਰ ਇਹ ਰੇਡ ਦੇ ਵਿੱਚ ਇਹਨਾਂ ਨੇ ਜਿਹੜਾ ਇਹ ਮਾਲ ਨੂੰ ਨਿਸ਼ਾਨਾ ਬਣਾਇਆ, ਇਹਦੇ ਵਿੱਚ ਐਗਜ਼ਿਟ ਔਰ ਐਂਟਰੀ ਤੇ ਪੁਲਿਸ ਤਾਇਨਾਤ ਤੇ ਹਰ ਇੱਕ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ ਆ, ਔਰ ਜਿਹਦੇ ਵਿੱਚੋਂ ਕਿ ਇੱਕ ਨੂੰ ਗ੍ਰਿਫਤਾਰ ਵੀ ਕੀਤਾ ਜਿਹਦੇ ਕੋਲ ਡਾਕੂਮੈਂਟ ਨਹੀਂ ਸੀ। ਸੋ ਜਿਸ ਗੱਲ ਦਾ ਡਰ ਸੀਗਾ ਪੁਰਤਗਾਲ ਦੇ ਵਿੱਚ, ਉਹ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ। ਅੱਜ ਤੱਕ ਇਦਾਂ ਦੀਆਂ ਚੈਕਿੰਗਾਂ ਜਾਂ ਐਡੀ ਵੱਡੀ ਗਿਣਤੀ ਦੇ ਵਿੱਚ ਇੰਨੀ ਸਖਤਾਈ ਦੇ ਨਾਲ, ਬਰੀਕੀ ਦੇ ਨਾਲ ਕਦੇ ਵੀ ਕਿਸੇ ਸ਼ਾਪਿੰਗ ਮਾਲ ਦੇ ਬਾਹਰ ਜਾਂ ਅੰਦਰ ਐਦਾਂ ਚੈਕਿੰਗ ਨਹੀਂ ਸੀ ਹੋਈ, ਜੋ ਕਿ ਹੁਣ ਹੋਈ ਆ। ਇਹਨੇ ਇੱਕ ਤਰ੍ਹਾਂ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਆਈਸ ਰੇਡਸ ਕਰਦੀ ਆ, ਹਰ ਇੱਕ ਨੂੰ ਡਿਟੇਨ ਕਰਦੀ ਆ, ਉਸੇ ਚੀਜ਼ ਦਾ ਭੁਲੇਖਾ ਪਾਇਆ। ਇਦਾਂ ਲੱਗਦਾ ਕਿ ਪੁਰਤਗਾਲ ਵੀ ਹੁਣ ਅਮਰੀਕਾ ਦੇ ਰਸਤੇ ਦੇ ਉੱਤੇ ਤੁਰ ਪਿਆ ਤੇ ਜਿਹਦੇ ਕੋਲ ਵੀ ਜਿਹਦੇ ਕੋਲ ਡਾਕੂਮੈਂਟ ਨਹੀਂ ਆ, ਉਹਨਾਂ ਨੂੰ ਬਹੁਤ ਜਲਦ ਹੀ ਇਹ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ। ਸੋ ਇਹ ਕਿਸੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਕਿ ਕਿਸੇ ਨੂੰ ਡਰਾਉਣਾ ਜਾਂ ਕਿਸੇ ਨੂੰ ਡੀਮੋਟੀਵੇਟ ਕਰਨਾ। ਇਹਦਾ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਬਹੁਤ ਲੋਕ ਆਪਣੇ ਹਜੇ ਵੀ ਇਦਾਂ ਦੇ ਆ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ, ਫਾਈਲ ਲੌਕ ਬੰਦ ਹੋ ਗਈ ਸੀ, ਉਹ ਇੱਥੇ ਆ ਗਏ ਸੀਗੇ, ਮੁੜ ਕੇ ਇੱਥੋਂ ਗਏ ਨੇ, ਬਿਨਾਂ ਪੇਪਰਾਂ ਤੋਂ ਕੰਮ ਕਰਦੇ ਰਹੇ ਆ ਵੀ ਕਦੇ ਦਾ ਪੇਪਰ ਖੁੱਲਣਗੇ। ਬਹੁਤ ਲੋਕ ਇਸ ਆਸ ਦੇ ਵਿੱਚ ਵੀ ਉੱਥੇ ਬਹੁਤ ਲੋਕਾਂ ਦੇ ਕੇਸ ਵੀ ਕੈਂਸਲ ਹੋ ਗਏ ਆ। ਸੋ ਤੁਹਾਨੂੰ ਪਤਾ ਹੀ ਆ, ਕੰਟਰੀ ਆਊਟ ਵਾਲਿਆਂ ਲਈ ਵੀ ਇਹ ਮੁਸੀਬਤ ਬਣਿਆ ਹੋਇਆ। ਸੋ ਪੁਲਿਸ ਉਹਨਾਂ ਨੂੰ ਵੀ ਡਿਟੇਨ ਕਰ ਰਹੀ ਹੈ, ਚੁੱਕ ਰਹੀ ਆ। ਸੋ ਇਹ ਵੀਡੀਓ ਇਸ ਲਈ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਅਗਰ ਤੁਹਾਡੇ ਕੋਲ ਡਾਕੂਮੈਂਟ ਨਹੀਂ ਆ ਤਾਂ ਤੁਸੀਂ ਗੁਰੇਜ਼ ਕਰੋ ਐਦਾਂ ਦੀਆਂ ਜਗ੍ਹਾਵਾਂ ਦੇ ਉੱਤੇ ਜਾਣਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਆਪਣੀ ਏਸ਼ੀਅਨ ਕਮਿਊਨਿਟੀ ਦੇ ਬਹੁਤ ਹੀ ਜ਼ਿਆਦਾ ਦੁਕਾਨਾਂ ਸੀਗੀਆਂ, ਆਪਣੀ ਹੀ ਇੱਥੇ ਜ਼ਿਆਦਾ ਲੋਕਾਂ ਦੀ ਮਾਰਕੀਟ ਸੀਗੀ, ਜਿਹਦੇ ਕਰਕੇ ਇੱਥੇ ਇਹਨਾਂ ਨੂੰ ਸ਼ੱਕ ਸੀਗਾ ਕਿ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਮੀਗ੍ਰਾਂਟਸ, ਮਾਈਗ੍ਰਾਂਟਸ ਉਹ ਹੋਣਗੇ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਹੋਣਗੇ। ਸੋ ਇਹ ਬਹੁਤ ਵੱਡੀ ਖਬਰ ਆ ਔਰ ਬਹੁਤ ਵੱਡੀ ਕਾਰਵਾਈ ਕੀਤੀ ਆ ਪੁਰਤਗਾਲ ਸਰਕਾਰ ਨੇ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਤੋਂ ਇਹ ਨਿਊਜ਼ ਹਰ ਟਾਈਮ ਆਉਂਦੀ ਰਹਿੰਦੀ ਹੈ ਕਿ ਇੱਥੇ ਸਖਤਾਈ ਹੋ ਗਈ ਜੀ, ਹੁਣ ਆਹ ਨਵਾਂ ਲਾਅ ਲੈ ਕੇ ਆਂਦਾ ਜਾਂ ਇਹਨਾਂ ਨੇ ਨਵਾਂ ਲਾਅ ਲੈ ਕੇ ਆਂਦਾ। ਸੋ ਉਹਦੇ ਵਿੱਚ ਹੁਣ ਕੀ ਇਹ ਇੱਕ ਹੀ ਸੈਂਟਰ ਤੇ ਜਿਹੜੀ ਚੈਕਿੰਗ ਹੋਈ ਆ ਇੱਥੇ ਰੁਕ ਜਾਏਗੀ ਜਾਂ ਫਿਰ ਇਹ ਅੱਗੇ ਤੋਂ ਅੱਗੇ ਹੋਰ ਸੈਂਟਰਾਂ ਦੇ ਵਿੱਚ ਵੀ ਚੈਕਿੰਗ ਹੋਏਗੀ? ਕਿਉਂਕਿ ਇਹ ਛੋਟੀ ਜਿਹੀ ਗੱਲ ਨਹੀਂ, ਐਡੇ ਵੱਡੇ ਸੈਂਟਰ ਦੇ ਵਿੱਚ ਚੈਕਿੰਗ ਕਰਨੀ ਔਰ ਹਰ ਇੱਕ ਨੂੰ ਬਰੀਕੀ ਦੇ ਨਾਲ ਚੈੱਕ ਕਰਨਾ। ਸੋ ਸਰਕਾਰ ਦੇ ਔਰ ਪੁਲਿਸ ਦੇ ਕੋਲ ਕਿਹੜੀ ਲੀਡ ਹੋਏਗੀ, ਕੀ ਉਹਨਾਂ ਦਾ ਇਹ ਮਿਸ਼ਨ ਹੋਏਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਇਹ ਆ ਕਿ ਹੁਣ ਉਹਨਾਂ ਦਾ ਨਿਸ਼ਾਨਾ ਅਗਲਾ ਕੀ ਹੋਏਗਾ, ਕਿੱਥੇ ਕਿੱਥੇ ਇਹ ਰੇਡਸ ਹੋਣਗੀਆਂ। ਸੋ ਹੁਣ ਤੁਹਾਨੂੰ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ, ਤੁਸੀਂ ਆਪਣੀ ਆਪ ਦੇਖਣਾ ਕਿ ਤੁਸੀਂ ਹੁਣ ਹੁੱਲੜਬਾਜੀ ਜਾਂ ਇੱਦਾਂ ਘੁੰਮਣਾ ਫਿਰਨਾ ਬੰਦ ਕਰਨਾ ਪੈਣਾ, ਕੰਮ ਕੰਮ ਤੋਂ ਘਰ, ਕੰਮ ਤੋਂ ਕੰਮ। ਔਰ ਦੂਜੀ ਗੱਲ ਇਹ ਆ ਕਿ ਜਿਨ੍ਹਾਂ ਨੇ ਅਜੇ ਤੱਕ ਕੋਈ ਲਾਇਰ ਵਗੈਰਾ ਨਹੀਂ ਕੀਤਾ, ਜਿਨ੍ਹਾਂ ਨੇ ਆਪਣੇ ਡਾਕੂਮੈਂਟ ਸਹੀ ਨਹੀਂ ਕੀਤੇ, ਸੋ ਆਪਣੇ ਡਾਕੂਮੈਂਟ ਨੂੰ ਸੀਰੀਅਸ ਲਓ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਕੋਈ ਵੀ ਇੱਦਾਂ ਦੀ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ ਕਿ ਤੁਹਾਨੂੰ ਪੁਰਤਗਾਲ ਦੀ ਪੁਲਿਸ ਚੁੱਕੇ, ਅਰੈਸਟ ਕਰੇ, ਡਿਟੇਨ ਕਰੇ ਤੇ ਕੱਲ੍ਹ ਨੂੰ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇ। ਸੋ ਸਾਰਿਆਂ ਦੇ ਸੁਪਨੇ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਇਹ ਨਾ ਹੋਵੇ ਕਿ ਤੁਹਾਡੇ ਸੁਪਨੇ ਜੋ ਤੁਸੀਂ ਦੇਖੇ ਸੀਗੇ ਇੱਥੇ ਰਹਿ ਕੇ, ਕਾਰਡ ਲਏ, ਪੇਪਰ ਲੈ ਕੇ, ਆਪਣੀ ਫੈਮਿਲੀ ਨੂੰ ਬੁਲਾਉਣ ਦੇ, ਬੈਟਰ ਫਿਊਚਰ ਦੇ, ਸੋ ਤੁਹਾਡੇ ਉਹ ਪੂਰੇ ਨਾ ਹੋ ਸਕਣ ਤੁਹਾਡੀ ਇੱਕ ਗਲਤੀ ਦੀ ਵਜ੍ਹਾ ਸੇ। ਸੋ ਆਪਣੇ ਡਾਕੂਮੈਂਟ ਨੂੰ ਸੀਰੀਅਸ ਲਓ, ਡਾਕੂਮੈਂਟ ਬਣਾਓ। ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ ਤੇ ਹੁਣ ਪੁਰਤਗਾਲ ਦੇ ਵਿੱਚ ਉਹਨਾਂ ਲਈ ਕੋਈ ਥਾਂ ਨਹੀਂ। ਜਿਹੜਾ ਜਿਹੜੀ ਕੰਟਰੀ ਤੁਹਾਨੂੰ ਪਤਾ ਪਿਛਲੇ ਪੰਜ ਸਾਲਾਂ ਤੋਂ ਇਸ ਕੰਮ ਲਈ ਜਾਣੀ ਜਾਂਦੀ ਸੀ ਕਿ ਜਿਹਦੇ ਕੋਲ ਡਾਕੂਮੈਂਟ ਨਹੀਂ ਆ, ਜਿਹੜਾ ਵਿਚਾਰਾ ਹਲੇ ਕੱਚਾ Europe ਦੇ ਵਿੱਚ, ਜਿਹਦੇ ਕੋਲ ਕੁਛ ਵੀ ਨਹੀਂ ਹੈ, ਆਪਣੇ ਘਰ ਜਾਣ ਲਈ ਰੋ ਰਿਹਾ, ਉਹ ਪੁਰਤਗਾਲ ਆ ਜਾਓ ਤੇ ਪੁਰਤਗਾਲ ਉਹਨੂੰ ਪੇਪਰ ਦੇਵੇਗਾ ਤੇ ਉਹ ਆਪਣੀ ਫੈਮਿਲੀ ਨੂੰ ਮਿਲ ਸਕੇਗਾ। ਪਰ ਹੁਣ ਇਸ ਤਰ੍ਹਾਂ ਦਾ ਨਹੀਂ ਆ। ਹੁਣ ਤਾਂ ਪੁਰਤਗਾਲ ਨੇ ਇੱਦਾਂ ਇੱਦਾਂ ਦੇ ਲਾਅ ਲੈ ਕੇ ਆਉਣੇ ਆ ਅੱਗੇ ਅੱਗੇ ਕਿ ਜਿਹਦੇ ਕੋਲ ਡਾਕੂਮੈਂਟ ਹੈ ਵੀ ਆ ਨਾ, ਉਹਨੂੰ ਵੀ ਇੱਥੋਂ ਕੱਢੋ। ਇਮੀਗ੍ਰਾਂਟਸ ਇਹ ਚਾਹੁੰਦੇ ਹੀ ਨਹੀਂ ਕਿ ਇਮੀਗ੍ਰਾਂਟ ਸਾਡੀ ਕੰਟਰੀ ਦੇ ਵਿੱਚ ਰਵੇ। ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਹੁਣ ਕਿੰਨੀਆਂ ਸਖਤਾਈਆਂ ਵਧੇਗੀਆਂ, ਕਿੰਨੀਆਂ ਨਹੀਂ। ਬਾਕੀ ਇਸ ਦੇ ਬਾਰੇ ਵਿੱਚ ਹੋਰ ਕੋਈ ਵੀ ਅਪਡੇਟ ਆਏਗੀ, ਆਪਾਂ ਤੁਹਾਨੂੰ ਨਾਲ ਸ਼ੇਅਰ ਕਰਾਂਗੇ। ਤੇ ਨਵੀਂ ਤੋਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਮਿਲਦੇ ਆ ਹੋਰ ਨਵੀਂ ਅਪਡੇਟ ਦੇ ਨਾਲ। Thank you.